ਰਾਜੂ ਭਾਜੀ, ਬੇਟਾ ਵੱਡਾ ਹੋ ਗਿਆ ਹੁਣ ਸਾਡਾ, ਹੈ ਨਾ? ਸੋ ਈਜ਼ੀ ਈਜ਼ੀ ਫੀਚਰ ਇਹਦੇ 'ਚ ਹੈ ਫਿਲਮ 'ਚ?
ਇਹਦੇ ਵਿੱਚ ਹੈ ਜੀ। ਹਾਂਜੀ ਹਾਂਜੀ।
ਯੋਗਰਾਜ ਸਰ, ਤੁਸੀਂ ਦੱਸੋ ਇਹਦਾ ਕੀ ਰੋਲ ਹੈ ਸਰ?
ਨਾ ਜੀ, ਤੁਸੀਂ ਡਾਇਰੈਕਟਰ ਨੂੰ ਪੁੱਛੋ, ਮੈਨੂੰ ਕੀ ਪਤਾ ਕਿਹਦਾ ਕੀ ਰੋਲ ਹੈ। ਨਾ ਨਾ ਨਾ, ਮੈਨੂੰ ਮੇਰਾ ਪਤਾ ਵੀ ਮੇਰਾ ਕੀ ਰੋਲ ਹੈ।
ਸਾਰਾ ਮਤਲਬ ਜਿਵੇਂ ਕਹਿ ਦਈਏ ਇੰਡਸਟਰੀ ਦੇ ਜਿੰਨੇ ਵੀ ਵਧੀਆ ਆਰਟਿਸਟ ਆ, ਉਹ ਸਾਰੇ ਇਸ ਫਿਲਮ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੇ। ਤੇ ਕਾਮੇਡੀ ਹੈ, ਰੋਮਾਂਸ ਹੈ ਤੇ ਡਰਾ ਡਰਾ ਕੇ ਆਪਾਂ ਸਾਰੇ ਲੋਕਾਂ ਨੂੰ ਮਾਰ ਦੇਣਾ।
ਇੱਕ ਅਲੱਗ ਫਿਲਮ ਹੈ ਔਰ ਸਾਰਿਆਂ ਨੇ ਬਾ ਕਮਾਲ ਕੰਮ ਕੀਤਾ। ਮੈਂ ਬੜਾ ਕੁਝ ਸਿੱਖਿਆ ਆਪਣੇ ਸਾਥੀ ਕਲਾਕਾਰਾਂ ਤੋਂ ਇਸ ਫਿਲਮ ਦੇ ਵਿੱਚ। ਕਾਮੇਡੀ ਕੀ ਹੁੰਦੀ ਹੈ, ਪੰਚ ਕੀ ਹੁੰਦਾ ਹੈ, ਡਾਇਰੈਕਟਰ ਸਾਹਿਬ ਟੋਨੀ ਸਾਹਿਬ ਨੇ ਬੜਾ ਵਧੀਆ ਹੈਂਡਲ ਕੀਤਾ ਤੇ ਮੈਂ ਖੁਸ਼ ਨਸੀਬ ਹਾਂ ਕਿ ਮੈਂ ਇਸ ਫਿਲਮ ਦਾ ਹਿੱਸਾ। ਮੈਂ ਜੀ ਬਹੁਤ ਧੰਨਵਾਦੀ ਹਾਂ ਤੁਹਾਡਾ ਸਾਰਾ ਚੈਨਲ ਵਾਲਿਆਂ ਦਾ, ਤੁਸੀਂ ਇੰਨੇ ਦੁਆਵਾਂ ਕੀਤੀਆਂ ਨੇ ਔਰ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਕਿ ਰੱਬ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਆਪਣੇ ਦੇਸ਼ ਵਾਸਤੇ, ਦੇਸ਼ ਵਾਸੀਆਂ ਵਾਸਤੇ ਕੁਛ ਇਹੋ ਜਿਹਾ ਨਗਮਾ ਦੇ ਚੱਲਿਆ ਜਿਹੜਾ ਰਹਿੰਦੀ ਦੁਨੀਆ ਤੱਕ ਗਾਇਆ ਜਾਊਗਾ।
ਰਾਜੂ ਵਰਮਾ ਜੀ, ਇਹਨਾਂ ਨੇ ਫਿਲਮ ਲਿਖੀ ਹੈ, ਟੋਨੀ ਜੀ ਨੇ ਡਾਇਰੈਕਟ ਕੀਤੀ ਹੈ।
ਬੜੀ ਸਾਰੀ ਫਿਲਮਾਂ ਲਿਖੀਆਂ ਨੇ ਮੈਮ ਇਹਨਾਂ ਨੇ।
ਜੀ, ਤੇ ਇਹ ਵੀ ਵਧਾਈ ਦੇ ਪਾਤਰ ਨੇ ਔਰ ਕਿਉਂਕਿ ਇਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਸਾਰੇ ਕਰੈਕਟਰ ਬੰਨੇ ਹੋਏ ਨੇ ਫਿਲਮ ਦੇ ਵਿੱਚ, ਔਰ ਚਾਹੇ ਉਹ ਬੱਚੇ ਦਾ ਰੋਲ ਹੈ, ਚਾਹੇ ਵੱਡੇ ਦਾ ਹੈ, ਕਿਸੇ ਦਾ ਵੀ ਹੈ, ਸਾਰਿਆਂ ਨੂੰ ਆਪਣੇ ਆਪਣੇ ਤਰੀਕੇ ਨਾਲ ਇੱਕ ਮੋਤੀਆਂ ਵਾਂਗੂ ਨਾ ਪਰੋ ਕੇ ਉਹਨਾਂ ਨੇ ਮਾਲਾ ਤਿਆਰ ਕੀਤੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਤੁਸੀਂ ਪਲੀਜ਼ 1 ਮਾਰਚ ਨੂੰ ਫਿਲਮ ਦੇਖਣ ਜ਼ਰੂਰ ਜਾਓ ਤੇ ਉਮੀਦ ਹੈ ਪਹਿਲਾਂ ਵਾਂਗੂ ਹੀ ਪਿਆਰ ਦਿਓਗੇ ਜਿੱਦਾਂ ਪਹਿਲਾਂ ਸਾਰਿਆਂ ਨੇ ਕੰਮ
ਪਿਆਰ ਨਾਲ ਆਹੀ ਗੱਲਾਂ ਕਰਦੇ ਆਏ ਅਸੀਂ ਉੱਤੇ ਵੀ ਮੈਂ ਮੇਰਾ ਮੈਂ
ਸਰ, ਹਾਂ, ਰਿਕੁਐਸਟ ਹੈ ਸਰ। ਰਿਕੁਐਸਟ ਕਰ ਰਹੇ ਹਾਂ ਜੀ ਇਸ ਦਾ। ਨਹੀਂ, ਸਾਰਿਆਂ ਦੀ ਕਾਮਨ ਚੱਲ ਰਹੀ ਨਾ ਸਰ, ਸਰ ਕਾਮਨ ਚੱਲ
ਤੂੰ ਮੈਂ ਡਰ ਗਈ, ਹਟ ਜਾ ਪਿੱਛੇ, ਉੱਧਰ ਕਰ ਲਾ ਪਹਿਲਾਂ।
ਸਾਰੇ।
ਅੱਛਾ, ਫਿਲਮ ਦਾ ਨਿਸ਼ਾ, ਫਿਲਮ ਦਾ ਨਾਮ ਹੈ ਬੂ ਮੈਂ ਮਰ ਗਈ। ਇਹ 'ਚ ਬੂ ਮੈਂ ਡਰ ਗਈ ਨਹੀਂ, ਜਦੋਂ ਭੂਤ ਆਊ ਫਿਰ ਕੋਈ ਨਾ ਕੋਈ ਤਾਂ ਮਰੂਗਾ ਹੀ ਨਾ।
ਟ੍ਰੇਲਰ ਤੁਸੀਂ ਸਾਰੇ ਜਣੇ ਥੋੜੇ ਟਾਈਮ ਦੇ ਵਿੱਚ ਦੇਖੋਗੇ ਤੇ ਫੁੱਲ ਪੈਕੇਜ ਹੈ ਮੂਵੀ ਦੇ ਵਿੱਚ। ਸਟਾਰ ਕਾਸਟ ਤੁਸੀਂ ਦੇਖ ਹੀ ਲਈ ਤੇ ਜੋਗਰਾਜ ਸਰ ਸਾਡੇ ਨਾਲ ਨੇ, ਰੋਸ਼ਨ ਜੀ, ਬਾਕੀ ਵੀ ਸਾਰੀ ਸਟਾਰ ਕਾਸਟ ਆਈ ਹੋਈ ਹੈ, ਸਾਜਨ ਸਰ ਹਨਾ, ਤੇ ਹੋਰ ਬਹੁਤ ਸਾਰੇ ਆਰਟਿਸਟ ਨੇ, ਅਨੀਤਾ ਦੇਵਗਨ ਮੈਮ, ਰਾਖੀ ਜੀ, ਤੇ ਸਾਰਾ ਮਤਲਬ ਜਿਵੇਂ ਕਹਿ ਦਈਏ ਇੰਡਸਟਰੀ ਦੇ ਜਿੰਨੇ ਵੀ ਵਧੀਆ ਆਰਟਿਸਟ ਆ, ਉਹ ਸਾਰੇ ਇਸ ਫਿਲਮ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੇ। ਤੇ ਕਾਮੇਡੀ ਹੈ, ਰੋਮਾਂਸ ਹੈ ਤੇ ਡਰਾ ਡਰਾ ਕੇ ਆਪਾਂ ਸਾਰੇ ਲੋਕਾਂ ਨੂੰ ਮਾਰ ਦੇਣਾ।
ਰਾਜੂ ਭਾਜੀ ਨੇ ਚੰਗੇ ਚੰਗੇ ਸਿੰਗਰਸ ਵੀ ਲੈ ਲਏ ਨਾ, ਔਰ ਆਪਣਾ ਬੇਟਾ ਵੀ Launch ਕਰ ਰਹੇ ਸ਼ਾਇਦ ਮੈਨੂੰ ਲੱਗਦਾ। ਰਾਜੂ ਭਾਜੀ, ਬੇਟਾ ਵੱਡਾ ਹੋ ਗਿਆ ਹੁਣ ਸਾਡਾ, ਹੈ ਨਾ? ਸੋ ਈਜ਼ੀ ਈਜ਼ੀ ਫੀਚਰ ਇਹਦੇ 'ਚ ਹੈ ਫਿਲਮ 'ਚ?
ਇਹਦੇ ਵਿੱਚ ਹੈ ਜੀ। ਹਾਂਜੀ ਹਾਂਜੀ।
ਯੋਗਰਾਜ ਸਰ, ਤੁਸੀਂ ਦੱਸੋ ਇਹਦਾ ਕੀ ਰੋਲ ਹੈ ਸਰ?
ਨਾ ਜੀ, ਤੁਸੀਂ ਡਾਇਰੈਕਟਰ ਨੂੰ ਪੁੱਛੋ, ਮੈਨੂੰ ਕੀ ਪਤਾ ਕਿਹਦਾ ਕੀ ਰੋਲ ਹੈ। ਨਾ ਨਾ ਨਾ, ਮੈਨੂੰ ਮੇਰਾ ਪਤਾ ਵੀ ਮੇਰਾ ਕੀ ਰੋਲ ਹੈ। ਡਾਇਰੈਕਟਰ ਸਾਹਿਬ ਦੱਸੋ ਇਹਨਾਂ ਦਾ ਕੀ ਰੋਲ ਹੈ ਜੀ? ਆਹ ਸਾਡੇ ਟੋਨੀ ਜੀ ਅਗਾਂਹ ਆਓ ਜਰਾ ਥੋੜਾ ਪਿਆਰਾ, ਇਹਨੂੰ ਪੁੱਛੋ।
ਟੋਨੀ ਸਾਹਿਬ ਕੀ ਗੱਲ, ਕਿਸ ਤਰ੍ਹਾਂ ਮਤਲਬ Launch ਕੀਤਾ ਜੀ ਵਰਮਾ ਜੀ ਦੇ ਬੇਟੇ ਨੂੰ?
ਜੀ। ਇਹਨਾਂ ਦਾ ਜੀ ਕਰੈਕਟਰ ਹੈਗਾ
ਪਹਿਲੇ ਤਾਂ ਬੜੇ ਛੋਟੇ ਇਹਨੇ ਕੀਤੇ ਆ ਪਹਿਲੇ।
ਹਾਂਜੀ ਜੀ, ਕਾਮੇਡੀ, ਪਹਿਲਾਂ ਵੀ ਕਾਮੇਡੀ ਕਰੈਕਟਰ ਹੀ ਸੀ, ਹੁਣ ਵੀ ਇੱਕ ਨਾ ਕਾਮੇਡੀ ਕਰੈਕਟਰ ਹੀ ਹੈ।
ਠੀਕ ਹੈ।
ਬੀਐਨ ਸ਼ਰਮਾ ਸਾਹਿਬ ਜਿਹੜੇ।
ਉਹ ਫਿਲਮ ਦੇ ਵਿੱਚ ਇੱਕ ਸਾਧ ਦਾ ਰੋਲ ਪਲੇ ਕਰ ਰਹੇ ਆ ਤੇ ਇਹਨਾਂ ਨੇ ਉਹਨਾਂ ਦਾ ਬੇਟਾ ਬਣਿਆ ਔਰ ਫਿਰ ਛੋਟਾ ਸਾਧ, ਹਾਂ, ਛੋਟਾ।
ਛੋਟਾ ਸਾਧ। ਅਸਲੀ ਇਹ ਕੰਮ ਇਹ ਕਰਦਾ ਹੈ।
ਹਾਂ, ਪਿੰਡ ਵਾਲਿਆਂ ਨੂੰ ਫਿਰ ਕਿਵੇਂ ਸਾਧ ਉਲਝਾਉਂਦੇ ਆ, ਕਿੱਦਾਂ ਕਿੱਦਾਂ ਦੇ ਪੰਗੇ ਪੈਂਦੇ ਆ। ਹਾਂ, ਤੇ ਯੋਗਰਾਜ ਸਰ ਦਾ ਕਰੈਕਟਰ ਤਾਂ ਫਿਰ ਜੀ ਇਹ ਪਹਾੜ ਸਿੰਘ ਤੇ ਇਹ ਆਪ ਦੱਸਣਗੇ ਜੀ ਕਿੱਦਾਂ ਦਾ ਹੈਗਾ।
ਉਹ ਆਪ ਹੀ ਸਰ।
ਆ ਜਾਓ ਜੀ।
ਮੈਂ ਨਾ ਜਦ ਕਾਮੇਡੀ ਸ਼ੁਰੂ ਕੀਤੀ ਸੀ, ਮੈਂ ਬੋਲ ਸਕਦਾ ਵੈਸੇ? ਤੇ ਉਹ ਮੈਨੂੰ ਉਹ ਲਵ ਪੰਜਾਬ ਦੇ ਵਿੱਚ ਨਾ ਸੀਨ ਸਕ੍ਰਿਪਟ ਸੁਣਾਇਆ। ਮੈਂ ਕਿਹਾ ਯਾਰ ਆਹ ਮੇਰੇ ਤਾਂ ਵੱਸ ਦਾ ਹੈ ਨਹੀਂ, ਮੈਂ ਤਾਂ ਬੜਾ ਕਾਲਾ ਮਾਰਨ ਵਾਲਾ ਬੰਦਾ। ਪਰ ਉਹ ਕਹਿੰਦੇ ਭਾਜੀ ਤੁਸੀਂ ਆਪ ਗੱਲਾਂ ਇਦਾਂ ਦੀਆਂ ਕਰਦੇ ਹੋ। ਆ ਜਿਹੜਾ ਸਕ੍ਰਿਪਟ ਸੀਗਾ ਜਿਹੜਾ ਇਹਨਾਂ ਨੇ ਲਿਖਿਆ, ਤੇ ਉਸ 'ਚ ਮੈਂ ਸ਼ੇਰ ਵੀ ਬਣਿਆ, ਬਾਂਦਰ ਵੀ ਬਣਿਆ, ਸਾਰਾ ਕੁਝ ਬਣਾਇਆ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਔਰ ਸੀਰੀਅਸ ਨੋਟ ਤੇ ਕਹਿਣਾ ਚਾਹੁੰਦਾ ਕਿ ਮੇਰੀ ਇੱਕ ਬੜੀ ਖੁਆਇਸ਼ ਹੁੰਦੀ ਸੀ ਕਿ ਪੰਜਾਬੀ ਫਿਲਮਾਂ ਦੇ ਵਿੱਚ ਸਾਰੇ ਪੰਜਾਬੀ ਕਲਾਕਾਰ ਕੰਮ ਕਰਨ, ਪੰਜਾਬੀ ਰਾਈਟਰ ਹੋਣ, ਪੰਜਾਬ ਦੀ ਧਰਤੀ ਦੀ ਖੁਸ਼ਬੂ ਦੇ ਲੋਕ ਹੋਣ। ਉਹ ਸੁਪਨਾ ਮੇਰਾ ਪੂਰਾ ਹੋ ਗਿਆ ਤੇ ਪੰਜਾਬੀ ਫਿਲਮ ਇੰਡਸਟਰੀ ਬਹੁਤ ਦੂਰ ਚਲੀ ਗਈ ਹੈ। ਇੱਕ ਮੈਂ ਗੱਲ ਜ਼ਰੂਰ ਕਹੂੰਗਾ, ਜਿਹੜਾ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਜਦ ਵੀ ਕੋਈ ਫਿਲਮ ਲੱਗਿਆ ਕਰੇ, ਸਾਰੇ ਮਿਲ ਕੇ ਹੱਲਾਸ਼ੇਰੀ ਮਾਰਿਆ ਕਰੋ, ਸਭ ਦੀਆਂ ਦੁਆਵਾਂ ਕਰਿਆ ਕਰੋ ਕਿ ਸਭ ਦੀਆਂ ਫਿਲਮਾਂ ਚੱਲਣ। ਪਿਛਲੀ ਵਾਰੀ 800 ਕਰੋੜ ਦਾ ਬਿਜ਼ਨਸ ਹੋਇਆ ਪੰਜਾਬੀ ਫਿਲਮ ਇੰਡਸਟਰੀ ਦਾ, ਹਾਲਾਂਕਿ ਕਈ ਫਿਲਮਾਂ ਫਲਾਪ ਵੀ ਹੋਈਆਂ ਨੇ। ਪਰ ਮੈਨੂੰ ਇਹ ਲੱਗਦਾ ਵੀ ਜਿਹੜੀ ਫਿਲਮ ਫਲਾਪ ਹੁੰਦੀ ਹੈ, ਉਹਦੇ ਤੇ ਆਪਾਂ ਨੂੰ ਥੋੜਾ ਕੰਸੰਟਰੇਟ ਕਰਨਾ ਚਾਹੀਦਾ, ਕਿਉਂਕਿ ਜੇ ਆਪਾਂ ਪ੍ਰੋਡਿਊਸਰ ਨੂੰ ਬਚਾ ਕੇ ਰੱਖਾਂਗੇ, ਸਾਡੀ ਪੰਜਾਬੀ ਫਿਲਮ ਇੰਡਸਟਰੀ 8000 ਕਰੋੜ, 80,000 ਕਰੋੜ ਬਿਜ਼ਨਸ ਵੀ ਕਰੂਗੀ ਸਾਊਥ ਵਾਂਗੂ। ਸੋ ਇਹ ਜਿਹੜੀ ਫਿਲਮ ਹੈ, ਮੈਂ ਸਮਝਦਾ ਬੜੀ ਡਿਫਰੈਂਟ ਫਿਲਮ ਹੈ, ਇੱਕ ਅਲੱਗ ਫਿਲਮ ਹੈ ਔਰ ਸਾਰਿਆਂ ਨੇ ਬਾ ਕਮਾਲ ਕੰਮ ਕੀਤਾ। ਮੈਂ ਬੜਾ ਕੁਝ ਸਿੱਖਿਆ ਆਪਣੇ ਸਾਥੀ ਕਲਾਕਾਰਾਂ ਤੋਂ ਇਸ ਫਿਲਮ ਦੇ ਵਿੱਚ। ਕਾਮੇਡੀ ਕੀ ਹੁੰਦੀ ਹੈ, ਪੰਚ ਕੀ ਹੁੰਦਾ ਹੈ, ਡਾਇਰੈਕਟਰ ਸਾਹਿਬ ਟੋਨੀ ਸਾਹਿਬ ਨੇ ਬੜਾ ਵਧੀਆ ਹੈਂਡਲ ਕੀਤਾ ਤੇ ਮੈਂ ਖੁਸ਼ ਨਸੀਬ ਹਾਂ ਕਿ ਮੈਂ ਇਸ ਫਿਲਮ ਦਾ ਹਿੱਸਾ ਹਾਂ। ਧੰਨਵਾਦ ਜੀ।
ਸਰ, ਸਾਡਾ ਬੱਬਰ ਸ਼ੇਰ ਕਦੋਂ ਆਏਗਾ ਫਿਲਮਾਂ 'ਚ ਸਰ? ਸਾਡਾ ਸੁਪਰ ਹੀਰੋ।
ਕਿਹੜੇ ਬੱਬਰ ਸ਼ੇਰ ਦੀ ਗੱਲ ਕਰਦੇ?
ਯੂਵੀ।
ਓ, ਅਜੇ ਤਾਂ ਉਹਦੀ ਫਿਲਮ ਲਿਖੀ ਜਾ ਰਹੀ ਹੈ, ਫਿਲਮ ਬਣ ਰਹੀ ਹੈ ਤੇ ਉਹਦੇ ਤੇ ਕੰਸੰਟਰੇਟ ਕਰ ਰਿਹਾ। ਚਲੋ ਗੋਲਫ ਖੇਡ ਰਿਹਾ। ਤੇ ਨਾਲੇ ਮਹਾਰਾਜ ਨੇ ਕਿਰਪਾ ਕੀਤੀ ਹੈ, ਇੱਕ ਬੇਟਾ ਤੇ ਬੇਟੀ ਉਹਦੇ ਕੋਲ ਹੈ ਤੇ ਉਹ ਉਹਦੇ ਤੇ ਜ਼ਿਆਦਾ ਕੰਸੰਟਰੇਟ ਕਰ ਰਿਹਾ। ਸੋ ਉਹ ਹੈ ਤਾਂ ਵੈਸੇ ਉਹ ਫਿਲਮ ਮਟੀਰੀਅਲ, ਪਰ ਪਤਾ ਨਹੀਂ ਜੇ ਮੇਰੀ ਗੱਲ ਮੰਨ ਲਵੇ ਤਾਂ, ਕਿਉਂਕਿ ਮੈਂ ਹਮੇਸ਼ਾ ਇਹਨੂੰ ਕਿਹਾ ਵੀ ਤੂੰ ਇੱਕ ਬੜਾ ਅੱਛਾ ਹੀਰੋ ਬਣ ਸਕਦਾ, ਬੜਾ ਖੂਬਸੂਰਤ ਹੈ। ਸੋ I think ਮੈਨੂੰ ਬੜੀ ਖੁਸ਼ੀ ਹੋਊਗੀ ਜੇ ਮੇਰੀ ਸਾਰੀ ਫੈਮਿਲੀ ਫਿਲਮ ਇੰਡਸਟਰੀ ਵਿੱਚ ਆ ਕੇ ਕੰਮ ਕਰੇ।
Is a proud of India sir.
ਮੈਂ ਜੀ ਬਹੁਤ ਧੰਨਵਾਦੀ ਹਾਂ ਤੁਹਾਡਾ ਸਾਰਾ ਚੈਨਲ ਵਾਲਿਆਂ ਦਾ, ਤੁਸੀਂ ਇੰਨੇ ਦੁਆਵਾਂ ਕੀਤੀਆਂ ਨੇ ਔਰ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਕਿ ਰੱਬ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਆਪਣੇ ਦੇਸ਼ ਵਾਸਤੇ, ਦੇਸ਼ ਵਾਸੀਆਂ ਵਾਸਤੇ ਕੁਛ ਇਹੋ ਜਿਹਾ ਨਗਮਾ ਦੇ ਚੱਲਿਆ ਜਿਹੜਾ ਰਹਿੰਦੀ ਦੁਨੀਆ ਤੱਕ ਗਾਇਆ ਜਾਊਗਾ।
ਜੀ ਰੋਸ਼ਨ ਜੀ, ਫਿਲਮ ਦੇ ਗਾਣੇ ਤੁਸੀਂ ਗਾਏ ਨੇ?
ਹਾਂਜੀ, ਸੁਰੀਲੀ ਆਵਾਜ਼ ਤੁਹਾਡੀ ਸੁਣਨ ਨੂੰ ਮਿਲੇਗੀ।
ਤੁਸੀਂ ਗਾਏ ਉਹ ਗਾਣਾ ਸਰ ਫਿਲਮ ਦਾ ਕੋਈ?
ਰਿਲੀਜ਼ ਹੀ ਕੋਈ ਨਹੀਂ ਹੋਇਆ।
ਅੱਛਾ, ਰਿਲੀਜ਼ ਕੋਈ।
ਕੋਈ ਗਾਣਾ ਸੁਣਾ ਸਕਦੇ ਹੋ ਸਾਨੂੰ? ਤੁਹਾਡੀ ਸੁਰੀਲੀ ਆਵਾਜ਼ ਤਾਂ ਸੁਣਨੀ ਪਏਗੀ ਸਰ।
ਇਹਨਾਂ ਨੇ ਇਜਾਜ਼ਤ ਵੀ ਨਹੀਂ ਦੇਣੀ।
ਨਹੀਂ, ਕੋਈ ਆਪਣਾ ਸੁਣਾ ਦਿਓ।
ਹਜੇ ਰਿਲੀਜ਼ ਵੀ ਨਹੀਂ ਹੋਇਆ ਕੋਈ।
ਕਿਉਂਕਿ ਸਾਡੇ ਕੋਲ ਸਿੰਗਰ ਬੜੇ ਅੱਛੇ ਅੱਛੇ
ਕੋਈ ਰਿਲੀਜ਼ ਸੁਣਾ ਦਿਓ ਸਰ ਪਿਛਲਾ।
ਮੈਂ ਹਾਲ ਵੇਖ ਲਏ ਹੀਰਾਂ ਦੇ, ਸਭ ਧੋਖੇ ਨੇ ਤਕਦੀਰਾਂ ਦੇ।
ਸਮੀਰ ਭਾਜੀ
ਤੂੰ ਜਦ ਪੁੱਛਦਾ ਪਿਆਰਾਂ ਲਈ ਵੇ ਦਿਲ ਹਾਮੀ ਭਰਦਾ ਏ। ਮੈਂ ਤੈਨੂੰ ਪਿਆਰ ਤਾਂ ਕਰਦੀ ਆਂ ਵੇ ਦਿਲ ਟੁੱਟਣੋਂ ਡਰਦਾ ਏ।
ਆਏ ਹਾਏ ਹਾਏ।
ਸਰ, ਤੁਹਾਡੇ ਅੱਜ ਕੱਲ੍ਹ ਭਜਨ ਬਹੁਤ ਵਧੀਆ ਚੱਲ ਰਹੇ ਆ ਸਰ, ਲੱਗੇ ਰਹੋ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਫਿਲਮ ਕਾਮਯਾਬ ਹੋਵੇ ਤੁਹਾਡੀ।
ਸਾਡੀ ਜਿਹੜੇ ਫਿਲਮ ਜਿਨ੍ਹਾਂ ਨੇ Boo Main Dargi ਲਿਖੀ ਹੈ,
ਅੱਜ ਆਪਾਂ ਟ੍ਰੇਲਰ ਦੇਖਦੇ ਹਾਂ।
ਰਾਜੂ ਵਰਮਾ ਜੀ।
ਹਾਂਜੀ।
ਇਹਨਾਂ ਨੇ ਫਿਲਮ ਲਿਖੀ ਹੈ, ਟੋਨੀ ਜੀ ਨੇ ਡਾਇਰੈਕਟ ਕੀਤੀ ਹੈ।
ਬੜੀ ਸਾਰੀ ਫਿਲਮਾਂ ਲਿਖੀਆਂ ਨੇ ਮੈਮ ਇਹਨਾਂ ਨੇ।
ਜੀ, ਤੇ ਇਹ ਵੀ ਵਧਾਈ ਦੇ ਪਾਤਰ ਨੇ ਔਰ ਕਿਉਂਕਿ ਇਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਸਾਰੇ ਕਰੈਕਟਰ ਬੰਨੇ ਹੋਏ ਨੇ ਫਿਲਮ ਦੇ ਵਿੱਚ, ਔਰ ਚਾਹੇ ਉਹ ਬੱਚੇ ਦਾ ਰੋਲ ਹੈ, ਚਾਹੇ ਵੱਡੇ ਦਾ ਹੈ, ਕਿਸੇ ਦਾ ਵੀ ਹੈ, ਸਾਰਿਆਂ ਨੂੰ ਆਪਣੇ ਆਪਣੇ ਤਰੀਕੇ ਨਾਲ ਇੱਕ ਮੋਤੀਆਂ ਵਾਂਗੂ ਨਾ ਪਰੋ ਕੇ ਉਹਨਾਂ ਨੇ ਮਾਲਾ ਤਿਆਰ ਕੀਤੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਤੁਸੀਂ ਪਲੀਜ਼ 1 ਮਾਰਚ ਨੂੰ ਫਿਲਮ ਦੇਖਣ ਜ਼ਰੂਰ ਜਾਓ ਤੇ ਉਮੀਦ ਹੈ ਪਹਿਲਾਂ ਵਾਂਗੂ ਹੀ ਪਿਆਰ ਦਿਓਗੇ ਜਿੱਦਾਂ ਪਹਿਲਾਂ ਸਾਰਿਆਂ ਨੇ ਕੰਮ ਕੀਤਾ ਹੈ।
ਤੁਹਾਡਾ ਗਾਣਾ ਹੈਗਾ ਇਹਦੇ 'ਚ ਕੋਈ?
ਨਹੀਂ, ਮੇਰਾ ਇਹਦੇ 'ਚ ਗਾਣਾ ਨਹੀਂ ਹੈ। ਅਗਲੀ ਵਾਰੀ ਉਲਾਂਭਾ ਰਿਹਾ, ਅਗਲੀ ਵਾਰੀ ਗਾਣਾ ਜ਼ਰੂਰ ਆਏਗਾ।
ਸੁਣਾ ਦੋਗੇ ਫਿਰ ਕੁਛ ਆਪਣਾ ਵੈਸੇ?
ਮੈਂ ਜਿਹੜਾ ਲੇਟੈਸਟ ਗੀਤ ਆਇਆ ਜੀ ਮੇਰਾ, ਉਹ ਸੁਣਾ ਦਿੰਨੀ ਆ। ਭਾਬੋ ਕੱਢ ਲਿਆ ਸੰਦੂਕ ਚੋਂ ਗਰਾਰਾ, ਮੇਲੇ ਨੂੰ ਜਾਣਾ ਬਣ ਠਣ ਕੇ। ਭਾਬੋ ਕੱਢ ਲਿਆ ਸੰਦੂਕ ਚੋਂ ਗਰਾਰਾ, ਮੇਲੇ ਨੂੰ ਜਾਣਾ ਬਣ ਠਣ ਕੇ। ਵੇਖੇ ਚੜ੍ਹ ਕੇ, ਉਹ ਵੇਖੇ ਚੜ੍ਹ ਕੇ ਚੁਬਾਰੇ ਪਿੰਡ ਸਾਰਾ, ਮੇਲੇ ਨੂੰ ਜਾਣਾ ਬਣ ਠਣ ਕੇ।
ਬੱਲੇ ਬੱਲੇ ਬੱਲੇ।
ਪੰਜਾਬ ਦੀ
ਨੱਚਣ ਨੂੰ ਦਿਲ ਕਰੀ ਜਾਂਦਾ ਸੀ।
ਰਾਜੂ ਭਾਜੀ, ਕਿੰਨੇ ਘੰਟੇ ਦੀ ਫਿਲਮ ਹੈ ਜੀ ਇਹ? ਇਸ ਫਿਲਮ ਤੇ ਕਿੰਨੇ ਘੰਟੇ ਦੀ ਬਣੇਗੀ?
2 ਘੰਟੇ ਦੀ ਫਿਲਮ।
2 ਘੰਟੇ ਦੀ ਹੋਊਗੀ।
ਨਹੀਂ, ਮੈਂ ਕੋਸ਼ਿਸ਼ ਕੀਤੀ ਹੈ ਕਿ ਅਲੱਗ ਜਿਹਾ ਕਾਮਿਕ ਹੈ।
ਸਮੀਰ ਭਾਜੀ।